ਇਹ ਇੱਕ ਤਰੀਕ ਨੂੰ ਜਿਹੜਾ ਕਿ ਰੂੜੇ ਕੇ ਕਲਾ ਦੇ ਵਿੱਚ ਜਸਵਿੰਦਰ ਸਿੰਘ ਨਾਂ ਦਾ ਇੱਕ ਨਿਹੰਗ ਸਿੰਘ ਦਾ ਕਤਲ ਹੋਇਆ ਸੀਗਾ ਉਹਨਾਂ ਦੇ ਘਰ ਦੇ ਵਿੱਚ ਹੀ ਸ਼ਾਰਪ ਐਜਡ ਵੈਪਨਸ ਨਾਲ ਉਹ देर रात ਦੇ ਵਿੱਚ ਹੋਇਆ ਸੀਗਾ ਜਿੱਦਾਂ ਹੀ ਸਾਨੂੰ ਇਤਲਾ ਮਿਲੀ ਸਾਡੀ ਸਾਰੀ ਟੀਮਸ ਫੋਰੈਂਸਿਕ ਟੀਮ ਸਾਈਬਰ ਦੀ ਸਾਡੀ ਟੈਕਨੀਕਲ ਟੀਮਸ ਐਂਡ ਸੀਨੀਅਰ ਆਫਸਰਸ ਮੌਕੇ ਤੇ ਪਹੁੰਚ ਗਏ ਸੀਗੇ ਵੱਖ-ਵੱਖ ਟੀਮਾਂ ਅਸੀਂ ਬਣਾਈ ਸੀਗੀ ਅੰਡਰ ਦੀ ਸੁਪਰਵੀਜ਼ਨ ਆਫ ਐਸਪੀਡੀ ਸੰਦੀਪ ਮਾਨ ਜੀ ਡੀਐਸਪੀ ਤਪਾ ਮਾਨਵਜੀਤ ਸਿੰਘ ਐਂਡ ਇਨ ਚਾਰਜ ਸੀ ਆਈਏ ਬਲਜੀਤ ਸਿੰਘ ਐਸ ਐਚਓ ਰੂਡੇ ਕੇ ਕਲਾ ਇਨਸਪੈਕਟਰ ਜਗਜੀਤ ਸਿੰਘ ਤੇ ਹੋਰ ਵੀ ਸਾਡੇ ਜੋ ਟੈਕਨੀਕਲ ਵਿੰਗ ਦੇ ਮੁੰਡੇ ਹੈਗੇ ਵਕ ਵਕ ਟੀਮਾਂ ਲਾ ਕੇ ਅਸੀਂ ਸੀ ਸੀ ਟੀ ਵੀ ਫੁਟੇਜ ਤੇ ਬਾਕੀ ਟੈਕਨੀਕਲ ਐਂਡ ਹਿਊਮਨ ਇੰਡ ਦੇ ਥਰੂ ਇਹਨੂੰ ਟਰੈਕ ਕੀਤਾ ਤੇ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦੇ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਚਾਰ ਜਿਹੜੇ ਅਕਿਊਜ਼ ਹੈਗੇ ਪਰਮਜੀਤ ਸਿੰਘ ਮਨਿੰਦਰ ਸਿੰਘ ਜਸਪ੍ਰੀਤ ਸਿੰਘ ਤੇ ਸੁਖਵੀਰ ਸਿੰਘ ਇਹ ਵੀ ਨਿਹੰਗ ਜਥੇਬੰਦੀਆਂ ਨਾਲ ਹੀ ਸੰਬੰਧ ਰੱਖਦੇ ਆ ਇਹਨਾਂ ਦਾ ਆਪਸੀ মতਪੇਦ ਸੀਗੇ ਕਈ ਮੁੱਦਿਆਂ ਦੇ ਵਿੱਚ ਕੁਝ ਗੱਲਾਂ ਹੋਰ ਵੀ ਅਸੀਂ ਡੀਟੇਲ ਦੇ ਵਿੱਚ ਪਤਾ ਕਰਾਂਗੇ ਬਸ ਉਸ ਦਿਨ ਇਹ ਰਾਤ ਨੂੰ ਦੇਵਰ intoxicated ਤੇ ਇਹਨਾਂ ਨੇ ਐਦਾਂ ਕਰਕੇ ਕਦਮ ਠਾਇਆ ਕਾਂਸਪੀਰੇਸੀ ਰਚੀ ਕਿ ਵੀ ਚਾਰੋਂ ਬੰਦੇ ਦੋ ਮੋਟਰਸਾਈਕਲਾਂ ਤੇ ਹਥਿਆਰਾਂ ਨਾਲ लैस ਹੋ ਕੇ ਉਹਦੇ ਘਰ ਦੇ ਵਿੱਚ ਐਂਟਰ ਹੁੰਦੇ ਆ ਫੋਰਸਫੁਲੀ ਉਹ ਰਾਤ ਨੂੰ ਉੱਥੇ ਇਕੱਲਾ ਹੀ ਹੁੰਦਾ ਹੈ ਘਰ ਦੇ ਵਿੱਚ ਤੇ ਉਹਦੇ ਤੇਜ਼ ਹਥਿਆਰਾਂ ਨਾਲ ਕਾਫੀ ਵਾਰ ਕਰਦੇ ਆ ਕਿ ਮੌਕੇ ਤੇ ਉਹਦੀ ਡੈਥ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਆਪਣੇ ਵਹੀਕਲਸ ਦੇ ਨਾਲ ਹਥਿਆਰਾਂ ਨਾਲ ਉਥੋਂ ਰਫੂ ਚੱਕਰ ਹੋ ਜਾਂਦੇ ਤੇ ਨਿਕਲ ਜਾਂਦੇ ਭੱਜ ਜਾਂਦੇ ਤੇ ਸਾਡੀ ਟੀਮਸ ਨੇ ਕਾਫੀ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚੋਂ ਦੋ ਬੰਦਿਆਂ ਨੂੰ ਅਸੀਂ ਜਿਹੜੇ ਕਿ ਪਰਮਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਜਿਹੜੇ ਵੈਪਨਸ ਉਹਨਾਂ ਨੇ ਯੂਜ਼ ਕੀਤੇ ਸੀਗੇ ਐਂ ਵਹੀਕਲ ਮੋਟਰਸਾਈਕਲ ਯੂਜ਼ ਕੀਤਾ ਸੀਗਾ ਉਹ ਵੀ ਬਰਾਮਦ ਕਰਨਿਆ ਹੈਗਾ ਸਰ ਸਰਕਾਰniki ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲਾਂ ਗਵਾਹ ਵੀ ਸੀ ਪਹਿਲਾਂ ਵੀ ਇੱਕ ਨਿਕ ਸਿੰਘ ਦਾ ਜਿੱਕਰ ਇੱਕ ਗੱਲ ਆ ਰਹੀ ਹੈ ਕਿ ਪਹਿਲਾਂ ਇੱਕ ਕਤਲ ਹੋਇਆ ਸੀਗਾ ਉਹਦੇ ਵਿੱਚ ਗਵਾਹ ਸੀਗਾ ਬਾਅਦ ਦੇ ਵਿੱਚ ਇਹਨਾਂ ਦੇ ਕੁਝ ਗਵਾਹੀ ਨੂੰ ਲੈ ਕੇ ਰੋਲਾ ਪੈ ਗਿਆ ਤੇ ਬਾਕੀ ਵੀ ਇਹਨਾਂ ਦਾ ਆਪਸੀ ਕੋਈ মতਵੇਚ ਚਲਦਾ ਹੀ ਰਹਿੰਦੇ ਸੀਗੇ ਕਈ ਰਿਲੀਜੀਅਸ ਮੁੱਦੇ ਆਤੇ ਤੇ ਬਾਕੀ ਵੀ ਕਈ ਥੀਵਿਊਸ ਅਲੱਗ-ਅਲੱਗ ਸੀਗੇ ਸਾਰੇ ਕੋ ਦਲ ਨਾਲ ਰਹੇ ਵੀ ਨੇ ਜਿਵੇਂ ਬੁੱਢਾ ਦਲ ਨੇ ਕੋਈ ਅਜ ਇਸ ਤਰ੍ਹਾਂ ਕੋਈ ਨਹੀਂ ਐਦਾ ਦਲ ਆਲਾ ਨਹੀਂ ਇਹ ਇੰਡੀਵਿਜੂਲੀ ਇਹਨਾਂ ਨੇ ਆਪਸ ਵਿੱਚ ਹੀ ਚਾਰਾ ਨਹੀਂ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਬੈਕ ਦੇ ਵਿੱਚ ਕੋਈ ਦਲ ਹੋਏ ਐਦਾਂ ਦੀ ਗੱਲ ਹਾਲੇ ਕੋਈ ਸਾਹਮਣੇ ਨਹੀਂ ਆਈ ਫਿਰ ਬਾਕੀ ਦੋਹਾਂ ਦਾ ਸਰ ਉਹ ਵੀ ਜੀ ਸਾਡੀ ਟੀਮਸ ਲੱਗੀ ਹੋਈਆਂ ਕੁਝ ਲੀਡਸ ਹੈਗੀ ਸਾਡੇ ਕੋਲ ਤੇ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ ਜੀ ਇਹ ਜੋ ਪਰਚਾ ਦਿੱਤਾ ਸੀਗਾ ਬਿਕੋਜ਼ ਇਹ ਇੱਕ ਤਰੀਕ ਨੂੰ ਵਾਰਦਾਤ ਹੋਈ ਉਸ ਦਿਨ ਤੋਂ ਨਵੇਂ ਕਾਨੂੰਨ ਅਮਲ 'ਚ ਆਗੇ ਸੀਗੇ ਤੇ ਸੀ 1031 ਤੇ 35 ਭਾਰਤੀ ਨਿਆਇ ਸੰਹਿਤਾ ਉਹਦੇ ਵਿੱਚ ਇਹ ਪਰਚਾ ਦਿੱਤਾ ਸੀ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ ਇਹ ਜੀ ਨੀਅਰ अबाउट 30s ਦੇ ਅਰਾਊਂਡ ਹੋएगी ਇਹਨਾਂ ਦੀ ਹੁਣ ਬਰਾਮਦ ਕੀਆ ਕੀ ਇਹੋ ਜਿਹਾ ਇੱਕ ਜੀ ਇਹਨਾਂ ਤੋਂ ਕਿਰਪਾਨ ਹੋਈ ਹੈਗੀ ਤੇ ਇੱਕ ਖੰਡਾ ਹੈਗਾ ਲੋਹੇ ਦਾ ਉਹ ਵੀ ਬਰਾਮਦ ਹੋਇਆ ਤੇ ਇੱਕ ਮੋਟਰਸਾਈਕਲ ਉਹ ਵੀ ਮੁਕੱਦਮੇ ਦਾ ਜੀ ਹਾਲ ਕੀ ਘੜੀ ਕੋਈ ਨਾ ਦਾ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਨਹੀਂ ਆਇਆ ਹੈ ਸਾਹਮਣੇ ਬਟ ਅਬੀ ਰਿਮਾਂਡ ਤੇ ਇਹਨਾਂ ਨੂੰ ਲਿਆ ਗਿਆ ਹੈ ਤੇ ਡੀਟੇਲ ਦੇ ਵਿੱਚ ਹੋਰ ਪੁੱਛਗਿੱਛ ਕਰਾਂਗੇ ਕਿ ਜਿਹੜੇ ਲੁリアਣੀ ਵੀ ਕਾਂਡ ਹੋਇਆ ਪਿੱਛੇ ਨਹੀਂ ਦੂਸਰੇ ਵੀ ਉਹਨਾਂ ਨਾਲ ਤਾਂ ਕੋਈ ਸੰਬੰਧ ਨਹੀਂ ਨਹੀਂ ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ ਇਹ ਇੱਕ ਇੰਡੀਵਿਜੂਅਲ ਵਾਰਦਾਤ ਸੀ ਜੀ ਜੋ ਇਹਨਾਂ ਨੇ ਅੰਜਾਮ ਦਿੱਤਾ ਆ ਆਪਸੀ ਕੋਈ ਪਰਸਨਲ ਐਨਿਮੋਸਿਟੀ ਨੂੰ ਲੈ ਕੇ ਸਾਰੇ ਨਵੇਂ ਕਾਨੂੰਨਾਂ ਤੇ ਪਹਿਲਾ ਮਕਦਮਾ ਜੀ ਕਤਲ ਦਾ ਨਹੀਂ ਇਹ ਜੀ ਹੋਰ ਹਾਂ ਪਹਿਲਾ ਮਕਦਮਾ ਕਤਲ ਦਾ ਜ਼ਿਲ੍ਹੇ ਦੇ ਵਿੱਚ ਹੋਇਆ ਸੀਗਾ